ਸਤਿ ਸ੍ਰੀ ਅਕਾਲ। Travel ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲਾਂਗੇ Leh To Manali. ਇਹ ਉਹ ਸਫ਼ਰ ਆ ਜਿਹਨੂੰ ਅਸੀਂ ਮੌਤ ਦੀ ਘਾਟੀ ਦਾ ਵੀ ਸਫ਼ਰ ਕਹਿ ਸਕਦੇ ਹਾਂ। ਇਹ ਇੰਨਾ ਸੋਹਣਾ ਕਿ ਇਹਦਾ ਬਿਆਨ ਨਹੀਂ ਕੀਤਾ ਜਾ ਸਕਦਾ ਅਤੇ ਤੁਸੀਂ ਇਸ ਵੀਡੀਓ 'ਚ ਦੇਖੋ। ਮੈਂ ਇਸ ਸੜਕ ਨੂੰ ਮੌਤ ਦੀ ਘਾਟੀ ਕਿਉਂ ਕਹਿ ਰਿਹਾ? ਕਿਉਂਕਿ ਸਾਢੇ ਚਾਰ ਸੌ ਕਿਲੋਮੀਟਰ ਤੁਹਾਨੂੰ ਕੋਈ ਪੈਟਰੋਲ ਪੰਪ ਨਹੀਂ ਮਿਲਣਾ, ਕੋਈ ਪੈਂਚਰ ਵਾਲਾ ਨਹੀਂ ਮਿਲਣਾ, ਇੱਕ ਦੋ ਢਾਬੇ ਮਿਲਣਗੇ। ਸਾਹਮਣੇ ਆ ਗਿਆ ਸਾਈਨ ਬੋਰਡ, ਇੱਥੇ ਲਿਖਿਆ ਚਾਰ ਸੌ ਸੱਤ ਕਿਲੋਮੀਟਰ ਮਨਾਲੀ। ਅਸੀਂ ਸੌ ਕਿਲੋਮੀਟਰ ਕੱਢ ਆਏ। ਅਤੇ ਇਹ ਸੜਕ ਦੇ ਉੱਤੇ ਜੇ ਆਪਾਂ ਲੰਮੀ ਵੀਡੀਓ ਬਣਾਉਂਦੇ ਤਾਂ ਬਹੁਤ ਲੰਮੀ ਬਣ ਜਾਣੀ ਸੀ। ਇਹ ਸੜਕ ਦੇ ਉੱਤੇ ਟੈਂਪਰੇਚਰ ਆ, ਜੇ ਮੰਨ ਲਓ ਗੱਡੀ ਖਰਾਬ ਹੋ ਜਾਵੇ ਕਿਸੇ ਦੀ, ਰਸਤੇ ਦੇ ਵਿੱਚ ਗੱਡੀਆਂ ਵੀ ਖਰਾਬ ਆਪਾਂ ਨੂੰ ਮਿਲਣਗੀਆਂ ਇੱਕ ਦੋ, ਅਤੇ ਇਹ ਇਸ ਸਫ਼ਰ ਦੇ ਵਿੱਚ ਗੱਡੀਆਂ ਦਾ ਕਬਰਸਤਾਨ ਵੀ ਕਿਹਾ ਜਾਂਦਾ ਇਹਨੂੰ। ਅਤੇ ਇਹ ਜਿਹੜੀ ਜਗ੍ਹਾ ਹੈਗੀ ਆ ਇੱਕ ਮਿਲਟਰੀ ਦਾ ਏਰੀਆ, ਅਤੇ ਇੱਥੇ ਮਿਲਟਰੀ ਰਹਿੰਦੀ ਆ, ਪਰ ਇੱਥੇ ਕੋਈ ਹੋਟਲ ਨਹੀਂ ਹੈਗਾ। ਅਤੇ ਇੱਥੇ ਇੱਕ ਢਾਬਾ ਹੈਗਾ ਜਿੱਥੇ ਆਪਾਂ ਰੋਟੀ ਖਾਵਾਂਗੇ। ਅਤੇ ਇੱਥੇ ਹੀ ਚੈਕਿੰਗ ਹੁੰਦੀ ਆ। ਚੈਕਿੰਗ ਦੇ ਤੁਹਾਡੀ ਗੱਡੀ ਨੰਬਰ, ਤੁਹਾਡੀ ਗੱਡੀ ਕਿਹੜੇ ਰੰਗ ਦੀ ਆ, ਕਿਹੜੀ ਕੰਪਨੀ ਦੀ ਆ, ਅਤੇ ਡਰਾਈਵਿੰਗ ਲਾਇਸੈਂਸ ਨੰਬਰ, ਇਹ ਫਿਰ ਇੱਥੇ ਨੋਟ ਹੁੰਦਾ। ਜਦੋਂ ਇਹ ਘਾਟੀ ਤੁਸੀਂ ਪਾਰ ਕਰ ਗਏ ਤਾਂ ਉੱਥੇ ਨੋਟ ਹੋਣਾ। ਇਹਨਾਂ ਨੇ ਫਿਰ ਸ਼ਾਮ ਨੂੰ ਇੱਕ ਦੂਜੇ ਨਾਲ ਟੈਲੀਫੋਨ 'ਤੇ ਉਹ ਚੀਜ਼ਾਂ ਮੈਚ ਕਰ ਲੈਣੀਆਂ ਵਾਇਰਲੈਸ 'ਤੇ। ਇੱਥੇ ਕਦੇ ਕਦੇ ਵੀਹ ਵੀਹ ਕਿਲੋਮੀਟਰ, ਤੀਹ ਤੀਹ ਕਿਲੋਮੀਟਰ ਕੱਚਾ ਰਾਹ ਆ ਜਾਂਦਾ। ਕਈ ਜਗ੍ਹਾ ਦੇ ਉੱਤੇ ਬਰਫ਼ ਆ ਜਾਂਦੀ ਆ, ਕਈ ਜਗ੍ਹਾ ਦੇ ਉੱਤੇ ਤੁਹਾਨੂੰ ਕਿੰਨੇ ਕਿੰਨੇ ਕਿਲੋਮੀਟਰ ਕੋਈ ਬੰਦਾ ਦਿਸਦਾ ਹੀ ਨਹੀਂ। ਜੇ ਇੱਥੇ ਕੋਈ ਪਿੰਡ ਆਉਂਦਾ ਵੀ ਆ, ਪੰਜ ਸੱਤ ਘਰਾਂ ਦਾ ਪਿੰਡ ਆਉਂਦਾ, ਜਿਵੇਂ ਆਹ ਬੰਦੇ ਤੁਰੇ ਜਾਂਦੇ ਆ, ਇਹ ਬੀ ਆਰ ਓ ਜਾਣੀ ਕਿ ਬਾਰਡਰ ਰੋਡ ਔਰਗਨਾਈਜੇਸ਼ਨ ਵਾਲੇ ਬੰਦੇ ਨੇ, ਇਹ ਸੜਕ ਨੂੰ ਬਣਾਉਂਦੇ ਆ ਅਤੇ ਇਹਨਾਂ ਨੂੰ ਗੱਡੀ ਸਪੈਸ਼ਲ ਛੱਡਣ ਆਉਂਦੀ ਆ ਅਤੇ ਲੈ ਕੇ ਜਾਂਦੀ ਆ, ਜਾਂ ਇਹਨਾਂ ਨੂੰ ਟੈਂਟ ਦਿੰਦੇ ਆ ਇਹ, ਅਤੇ ਖਾਣ ਪੀਣ ਦਾ ਸਮਾਨ ਦਿੰਦੇ ਆ। ਇਹ ਵੀ ਇੱਕ ਛੋਟਾ ਜਿਹਾ ਪਿੰਡ ਆਇਆ। ਇੱਥੇ ਕੁਝ ਕੁ ਮੋਟਰਸਾਈਕਲ ਵਾਲੇ ਖੜ੍ਹੇ ਆ ਜਿਹੜੇ ਚਾਹ ਚੂਹ ਪੀ ਰਹੇ ਆ ਇੱਥੇ। ਇਹ ਜਿਹੜਾ ਟ੍ਰਿਪ ਆ, ਇਹ ਟ੍ਰਿਪ ਕਹਿੰਦੇ ਹੁੰਦੇ ਆ ਵੀ ਇਹ ਟ੍ਰਿਪ ਬਾਈਕਰ ਆ ਜਿਹੜੇ ਮੋਟਰਸਾਈਕਲ ਵਾਲੇ ਆ, ਉਹ ਜੇ ਇਹ ਟ੍ਰਿਪ ਪੂਰਾ ਕਰ ਲੈਂਦੇ ਆ, ਮਤਲਬ ਕਿ ਜੰਮੂ, ਪਠਾਨਕੋਟ, ਕਾਰਗਿਲ, Leh ਹੁੰਦੇ ਹੋਏ ਵਾਪਸ ਮਨਾਲੀ ਵੱਲ ਦੀ ਚੰਡੀਗੜ੍ਹ ਵੱਲ ਨੂੰ ਚਲੇ ਜਾਂਦੇ ਆ, ਤਾਂ ਇਹ ਜਿਹੜਾ ਟ੍ਰਿਪ ਆ ਉਹਨਾਂ ਵਾਸਤੇ ਇੱਕ ਜ਼ਿੰਦਗੀ ਭਰ ਦਾ ਸਕੂਨ ਦਾ ਸਫ਼ਰ ਬਣ ਜਾਂਦਾ ਕਿ ਅਸੀਂ ਇੱਕ ਪ੍ਰਾਊਡ ਮਹਿਸੂਸ ਹੁੰਦਾ ਉਹਨਾਂ ਨੂੰ ਕਿ ਅਸੀਂ ਇਹ Travel ਕਰਕੇ ਆਏ ਹਾਂ। ਪਰ ਇਹ ਨਿਰਾ ਮੁਸੀਬਤ ਆ ਜੇ ਕੋਈ ਘਟਨਾ ਵਾਪਰਦੀ ਆ, ਕਿਤੋਂ ਪੱਥਰ ਡਿੱਗ ਪਵੇ, ਕਿਸੇ ਜਗ੍ਹਾ 'ਤੇ ਤੁਹਾਡੀ ਗੱਡੀ ਫਸ ਜਾਵੇ, ਕਿਉਂਕਿ ਰਸਤੇ ਦੇ ਵਿੱਚ ਪਾਣੀ ਦੇ ਵੀ ਕਈ ਚੋਅ ਆਉਂਦੇ ਆ ਅਤੇ ਕਈ ਜਗ੍ਹਾ ਦੇ ਉੱਤੇ ਬਰਫ਼ ਪਈ ਹੋਈ ਆ। ਆਪਾਂ ਵੀ ਉੱਥੋਂ ਦੀ ਲੰਘਾਂਗੇ ਅਤੇ ਇਹ ਵੀ ਇੱਕ ਪਿੰਡ ਆ ਗਿਆ। ਪਿੰਡ ਦੇ ਵਿੱਚ ਵੀ ਤੁਸੀਂ ਆਪ ਵੀ ਹਿਸਾਬ ਕਿਤਾਬ ਲਾ ਕੇ ਦੇਖ ਲਓ ਵੀ ਇੱਥੇ ਸੱਤ ਅੱਠ ਕੁ ਘਰ ਆ ਅਤੇ ਨਾ ਤਾਂ ਇੱਥੇ ਕੁਛ ਉੱਗਦਾ ਵਾ। ਇਹ ਸਾਰਾ ਕੁਛ ਡਿਪੈਂਡ ਰਹਿੰਦਾ ਜੀ ਕਿਸੇ ਨਾ ਕਿਸੇ ਗੱਡੀ ਵਾਲੇ ਨੂੰ ਕਹਿੰਦੇ ਆ ਇਹ ਵੀ ਸਾਨੂੰ ਆਹ ਸਮਾਨ ਆਉਂਦੇ ਹੋਏ ਲੈ ਆਇਓ ਰੋਟੀ ਪਾਣੀ ਵਾਲਾ, ਅਤੇ ਬਸ ਇੰਨਾ ਕੁ ਇਹਨਾਂ ਦੀ ਜ਼ਿੰਦਗੀ ਆ। ਅਤੇ ਅੱਗੇ ਇਸੇ ਸੜਕ ਦੇ ਉੱਤੇ ਮੰਨ ਲਓ ਕਿ ਕੋਈ Travel ਕਰ ਰਿਹਾ, ਇਹ ਜਿਹੜਾ ਸਫ਼ਰ ਆ ਚਾਰ ਸੌ ਸਾਢੇ ਚਾਰ ਸੌ ਕਿਲੋਮੀਟਰ ਦਾ, ਅਤੇ ਇਹਦੇ ਵਿੱਚ ਕਿਤੇ ਬੰਦੇ ਨੇ ਰੁਕਣਾ ਵਾ, ਵਿਸ਼ਰਾਮ ਕਰਨਾ, ਕਿਤੇ ਚਾਹ ਪਾਣੀ ਪੀਣਾ, ਤਾਂ ਇੱਕ ਦੋ ਪਿੰਡ ਹੀ ਆਉਂਦੇ ਆ। ਇਹ ਵੀ ਇੱਕ ਪਿੰਡ ਆ, ਮੈਂ ਦਿਖਾ ਰਿਹਾ ਤੁਹਾਨੂੰ, ਕਈ ਘੰਟੇ ਤੱਕ ਕੋਈ ਆਇਆ ਹੀ ਨਹੀਂ। ਇਹ ਬਾਰ੍ਹਾਂ ਤੇਰ੍ਹਾਂ ਘੰਟੇ ਦਾ ਜਿਹੜਾ ਸਫ਼ਰ ਆ, ਜੇ ਤੁਸੀਂ ਲਗਾਤਾਰ ਚੱਲਦੇ ਹੋ, ਕਿਸੇ ਜਗ੍ਹਾ 'ਤੇ ਤੁਸੀਂ ਤੁਹਾਡੀ ਗੱਡੀ ਦੀ ਸਪੀਡ ਅੱਸੀ ਵੀ ਕਰ ਸਕਦੇ ਹੋ, ਸੌ ਵੀ ਕਰ ਸਕਦੇ ਹੋ। ਕਈ ਜਗ੍ਹਾ 'ਤੇ ਤੁਹਾਡੀ ਗੱਡੀ ਦੀ ਸਪੀਡ ਦਸ ਵੀਹ ਰਹਿ ਜਾਂਦੀ ਹੈ, ਕਈ ਜਗ੍ਹਾ 'ਤੇ ਰੁਕ ਵੀ ਜਾਂਦੀ ਆ, ਕਿਉਂਕਿ ਕਿਤੇ ਨਾ ਕਿਤੇ ਕੋਈ ਕੰਮ ਚੱਲਦਾ ਜਾਂ ਫਿਰ ਅੱਗੇ ਬਰਫ਼ ਪਈ ਹੋਈ ਆ ਅਤੇ ਇਹ ਰੁਕ ਜਾਂਦੀ ਆ। ਆਪਾਂ ਚੱਲੀਏ ਇਸ ਸਫ਼ਰ ਦੇ ਉੱਤੇ। ਤੁਸੀਂ ਇਹ ਸਫ਼ਰ ਤੁਹਾਨੂੰ ਮੈਂ ਦਿਖਾ ਰਿਹਾ ਅੱਖੀਂ ਡਿੱਠਾ। ਅਤੇ ਦੂਜੀ ਗੱਲ, ਜੇ ਮੰਨ ਲਓ ਕਿ ਟਰੱਕਾਂ ਵਾਲੇ ਆ, ਜਿਵੇਂ ਆਹ ਬਾਈ ਹੁਣੀ ਖੜ੍ਹੇ ਆ, ਇਹਨਾਂ ਨੇ ਐਈਂ ਰੋਕ ਲੈਣੇ ਆ ਟਰੱਕ। ਇਹਨਾਂ ਕੋਲ ਆਪਦਾ ਖਾਣ ਪੀਣ ਦਾ ਹੈਗਾ, ਤਿੰਨ ਚਾਰ ਟਰੱਕ ਇਕੱਠੇ ਹੋ ਕੇ ਇਹ ਰੁਕ ਜਾਂਦੇ ਆ, ਆਪਦਾ ਖਾਣ ਪੀਣ ਬਣਾਉਂਦੇ ਆ, ਸੌਂਦੇ ਆ, ਫਿਰ ਅਗਲੇ ਦਿਨ ਇਹ ਸਫ਼ਰ ਤੈਅ ਕਰਦੇ ਆ। ਜਦ ਕਿ ਇਹਨਾਂ ਦੇ ਪੰਜਾਹ ਕਿਲੋਮੀਟਰ ਅੱਗੇ, ਸੌ ਕਿਲੋਮੀਟਰ ਅੱਗੇ ਪਿੱਛੇ ਕੋਈ ਦੁਕਾਨ ਨਹੀਂ, ਕੋਈ ਪਿੰਡ ਨਹੀਂ। ਅਜਿਹੇ ਸਫ਼ਰਾਂ ਵਾਸਤੇ ਇਹ ਕੋਈ ਆਸਰਾ ਨਹੀਂ। ਵੈਸੇ ਤਾਂ ਦੁਕਾਨਾਂ ਤਾਂ ਇੱਕ ਦੋ ਆਉਂਦੀਆਂ ਨੇ, ਪਰ ਕੋਈ ਆਸਰਾ ਨਹੀਂ। ਫਿਰ ਇਹ ਇਸੇ ਤਰੀਕੇ ਇਹ ਸੜਕ 'ਤੇ ਟਰੱਕ ਲਾ ਕੇ ਸੌਂ ਜਾਂਦੇ ਆ। ਸੜਕਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ। ਆਪਾਂ ਉਹ ਵੀ ਬਲੌਗ ਬਣਾਵਾਂਗੇ ਜਿਹਦੇ ਵਿੱਚ Leh ladakh ਦੀਆਂ ਸਭ ਤੋਂ ਸੋਹਣੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਬਾਰੇ ਡਿਟੇਲ 'ਚ ਗੱਲ ਕਰਾਂਗੇ। ਅਤੇ ਆਪਾਂ ਚੱਲੀਏ, ਸਭ ਤੋਂ ਪਹਿਲਾਂ ਹੈਗਾ ਇੱਕ ਪਾਸ ਆਉਣਾ ਚੰਗਲਾਲਾ। ਆਹ ਵੀ ਇੱਕ ਮਿਲਟਰੀ ਦਾ ਬੇਸ ਸੀਗਾ, ਇੱਥੇ ਵੀ ਜਿੰਦੇ ਹੀ ਲੱਗੇ ਹੋਏ ਸੀ, ਕੋਈ ਵੀ ਨਹੀਂ ਸੀਗਾ ਇੱਥੇ। ਅਤੇ Tangalala ਇੱਕ ਉਹ ਸਾਹਮਣੇ ਜਿਹੜਾ ਪਹਾੜ ਆ, ਆਪਾਂ ਉੱਥੇ ਚੱਲਦੇ ਹਾਂ। ਉਹ ਹੈਗਾ ਸੋਲਾਂ ਹਜ਼ਾਰ ਪੰਜ ਸੌ ਕੁਛ ਫੁੱਟ ਉੱਚਾ ਵਾ, ਉੱਥੇ ਰੁਕਾਂਗੇ। ਇਹ ਜਿਹੜੇ ਕੁਝ ਕੁ ਆਹ ਮੁੰਡੇ ਆ ਜਿਹੜੇ ਸਾਈਕਲਿੰਗ ਕਰਦੇ ਆ, ਇਹਨਾਂ ਨੂੰ ਵੀ ਸ਼ੌਂਕ ਆ ਵੀ ਇਹ ਵੱਡੇ ਵੱਡੇ ਪਹਾੜਾਂ ਦੇ ਉੱਤੇ ਅਸੀਂ ਸਾਈਕਲਿੰਗ ਕਰੀਏ। ਅਤੇ ਇਹ ਫਿਰ ਗੱਡੀ ਦੇ ਵਿੱਚ ਸਾਈਕਲ ਰੱਖ ਕੇ ਲੈ ਆਏ, ਸਾਈਕਲ ਰੱਖ ਕੇ ਲੈ ਆਏ ਅਤੇ ਫਿਰ ਇੱਥੇ ਚਲਾਉਣਗੇ ਸੌ ਪੰਜਾਹ ਕਿਲੋਮੀਟਰ। ਅਤੇ ਇੱਕ ਆ ਜਾ ਰਿਹਾ ਮੁੰਡਾ ਅਤੇ ਇਹ ਸਾਈਕਲ ਚਲਾਉਣਗੇ। ਹੁਣ ਆਪਾਂ ਅੱਗੇ ਵੱਧਦੇ ਹਾਂ। ਨਾ ਤਾਂ ਆਪਾਂ ਨੂੰ ਇਸ ਜਗ੍ਹਾ 'ਤੇ ਕੋਈ ਮਦਦ ਮਿਲਣੀ ਆ, ਨਾ ਹੀ ਸਾਡਾ ਕੋਈ ਨੈਟਵਰਕ ਚੱਲਣਾ। ਰੱਬ ਨਾ ਕਰੇ ਗੱਡੀ ਖਰਾਬ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਜੇ ਤਾਂ ਤੁਹਾਡੇ ਕੋਲ ਲੇਡੀ ਆ ਨਾਲ, ਤਾਂ ਤੁਸੀਂ ਜਾਂ ਤਾਂ ਉਹਨੂੰ ਖੜ੍ਹਾ ਕੇ ਜਾਓਗੇ ਉੱਥੇ, ਜਾਂ ਫਿਰ ਇੱਕ ਆਹ ਮੋਟਰਸਾਈਕਲ ਵਾਲਾ ਖੜ੍ਹਾ ਵਾ ਮੁੰਡਾ, ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਪੈਟਰੋਲ ਇਹਦੇ ਨਾਲ ਬੰਨ੍ਹਿਆ ਹੋਇਆ।
ਇਹ ਬਰਫ਼ ਪਈ ਹੋਈ ਆ। ਆਪਾਂ ਗੱਲ ਕਰਦੇ ਸੀ ਵੀ ਜੇ ਗੱਡੀ ਖਰਾਬ ਹੋ ਜਾਵੇ, ਜੇ ਤੁਹਾਡੇ ਨਾਲ ਲੇਡੀ ਆ ਜਾਂ ਬੱਚੇ ਆ, ਜਾਂ ਤਾਂ ਉਹਨਾਂ ਨੂੰ ਤੁਸੀਂ ਖੜ੍ਹਾ ਕੇ ਜਾਓਗੇ। ਇਹ ਨਹੀਂ ਪਤਾ ਕਿ ਤੁਸੀਂ ਖੜ੍ਹਾ ਕੇ ਜਾਣ ਤੋਂ ਬਾਅਦ ਤੁਹਾਨੂੰ ਵੀ ਕਿਸੇ ਦੀ ਲਿਫਟ ਲੈ ਕੇ ਤੁਸੀਂ ਅੱਗੇ ਜਾਓਗੇ ਅਤੇ ਉੱਥੋਂ ਮਕੈਨਿਕ ਕਿਵੇਂ ਆਉਂਦਾ, ਕਿਵੇਂ ਨਹੀਂ ਆਉਂਦਾ, ਗੱਡੀ ਠੀਕ ਹੁੰਦੀ ਆ ਨਹੀਂ ਹੁੰਦੀ, ਇਹ ਇੱਕ ਫਿਰ ਮੁਸੀਬਤ ਦਾ ਘਰ ਬਣ ਜਾਂਦਾ। ਜੇ ਤੁਸੀਂ ਇਕੱਲੇ ਹੋ ਤਾਂ ਵੀ ਤੁਹਾਨੂੰ ਮਦਦ ਤੱਕ ਪਹੁੰਚਦੇ ਪਹੁੰਚਦੇ ਹੀ ਇੱਕ ਦਿਨ ਲੱਗ ਜਾਣਾ ਅਤੇ ਉਦੋਂ ਬਾਅਦ ਅਗਲਾ ਤੁਹਾਡੀ ਗੱਡੀ ਚੱਕਣ ਤੀਜੇ ਦਿਨ ਆਉਂਦਾ, ਪੰਜਵੇਂ ਦਿਨ ਆਉਂਦਾ, ਇਹ ਡਿਪੈਂਡ ਆ। ਇੱਧਰ ਬਰਫ਼ ਦੀਆਂ ਵੱਡੀਆਂ ਵੱਡੀਆਂ ਕੰਧਾਂ ਨੇ, ਸੜਕ ਬਹੁਤ ਟੁੱਟੀ ਹੋਈ ਆ। ਇੱਥੇ ਵੀ ਸੜਕ ਦੇ ਉੱਤੇ ਵੀ ਬਰਫ਼ ਸੀਗੀ ਜਿੱਥੇ ਕਿ ਗੱਡੀ ਦੇ ਚੱਕੇ ਸਲਿੱਪ ਕਰਦੇ ਸੀ। ਅਤੇ ਇਹ ਸਫ਼ਰ ਨੂੰ ਆਪਾਂ ਦੇਖੀਏ ਅਤੇ ਇਹ ਸਫ਼ਰ ਦੇ ਉੱਤੇ ਟਾਵਾਂ ਟਾਵਾਂ ਬੰਦਾ ਹੀ ਮਿਲਣਾ ਆਪਾਂ ਨੂੰ। ਅਤੇ ਇਸ ਸਫ਼ਰ ਦੇ ਉੱਤੇ ਕਹਿ ਲਓ ਵੀ ਹੈ ਬੜਾ ਸੋਹਣਾ ਇਹ ਸਫ਼ਰ ਕਿ ਜ਼ਿੰਦਗੀ ਦੇ ਵਿੱਚ ਬੰਦਾ ਚਾਹੁੰਦਾ ਕਿ ਮੈਂ ਇਹ ਕਰਕੇ ਆਵਾਂ। ਇੱਕ ਦੋ ਜਗ੍ਹਾ ਅਜਿਹੀਆਂ ਵੀ ਆਈਆਂ ਜਿੱਥੇ ਕਿ ਗੱਡੀ ਦੇ ਥੱਲੇ ਪੱਥਰ ਲੱਗਿਆ ਅਤੇ ਜਿਹੜਾ ਉਹਦਾ ਸਲੈਂਸਰ ਆ ਉਹ ਕਿਤੇ ਨਾ ਕਿਤੋਂ ਥੋੜ੍ਹਾ ਜਿਹਾ ਢਿੱਲਾ ਵੀ ਹੋਇਆ ਅਤੇ ਗੱਡੀ ਦੀ ਥੋੜ੍ਹੀ ਜਿਹੀ ਆਵਾਜ਼ ਵੱਧ ਗਈ। ਆਹ ਲੈਫਟ ਸਾਈਡ ਦੇ ਉੱਤੇ ਇੱਕ ਗੱਡੀ ਖੜ੍ਹੀ ਆ, ਇਹ ਵੀ ਖਰਾਬ ਹੋ ਗਈ ਅਤੇ ਬੰਦੇ ਵਿਚਾਰੇ ਝਾਕਦੇ ਪਏ ਆ ਵੀ ਸਾਨੂੰ ਕੋਈ ਮਦਦ ਵਾਸਤੇ ਕੋਈ ਨਾ ਕੋਈ ਮਿਲ ਜਾਵੇ। ਅਸੀਂ ਇੱਥੇ ਗੱਲਬਾਤ ਕੀਤੀ ਤਾਂ ਇਹਨਾਂ ਦਾ ਸੁਨੇਹਾ ਲੈ ਕੇ ਅਸੀਂ ਅੱਗੇ ਪਹੁੰਚਾ ਦਾਂਗੇ, ਪਰ ਇਹ ਇਹਨਾਂ ਦੇ ਇਹਨਾਂ ਨੂੰ ਬਿਠਾ ਕੇ ਲੈ ਕੇ ਜਾਣਾ ਦੋਨਾਂ ਵਾਸਤੇ ਸਾਡੇ ਵਾਸਤੇ ਮੁਸ਼ਕਲ ਸੀ। ਅਤੇ ਅੱਗੇ ਚੱਲਦੇ ਹਾਂ। ਇਸ ਜਗ੍ਹਾ 'ਤੇ ਕਈ ਅਸੀਂ ਟਰੱਕ ਵੀ ਡਿੱਗੇ ਦੇਖੇ ਆ ਖੱਡਾਂ ਦੇ ਵਿੱਚ। ਅਤੇ ਮੰਨ ਲਓ ਕਿ ਗੱਡੀ ਆ, ਆਹ ਬਰਫ਼ ਆ, ਬਰਫ਼ ਦੇ ਵਿੱਚ ਇੱਥੇ ਵੀ ਸਲਿੱਪ ਕਰਦੀ ਆ ਗੱਡੀ, ਕਿਉਂਕਿ ਟਰੱਕ ਆ, ਟਰੱਕ ਦਾ ਜਿਹੜਾ ਥੱਲੇ ਵਾਲਾ ਬੇਸ ਆ ਉਹ ਉੱਚਾ, ਗਰਾਊਂਡ ਕਲੀਅਰੈਂਸ ਉੱਚੀ ਆ, ਇਸ ਕਰਕੇ ਉਹ ਜਿਹੜੀ ਲਾਈਨ ਬਣਾ ਜਾਂਦੇ ਆ ਉਹ ਸਾਡੀ ਗੱਡੀ ਦੇ ਥੱਲੇ ਥੱਲੇ ਦੀ ਲੱਗਦੀ ਜਾ ਰਹੀ ਆ ਅਤੇ ਗੱਡੀ ਦੇ ਵਿੱਚ ਆਵਾਜ਼ ਆ ਰਹੀ ਆ। ਅਤੇ ਹੌਲੀ ਹੌਲੀ ਅਸੀਂ ਇੱਧਰ ਨੂੰ ਕਰਕੇ ਕੱਢ ਰਹੇ ਹਾਂ। ਅਤੇ ਇਹ ਜਿਹੜੀ ਜਗ੍ਹਾ ਇਹ ਆਹ ਜੇ ਸੀ ਬੀ ਮਸ਼ੀਨ ਵਰਗੀ ਹੋਈ ਆ, ਇਹ ਮਸ਼ੀਨ ਇਹ ਬਰਫ਼ ਨੂੰ ਉਰੇ ਪਰੇ ਕਰਦੀ ਆ, ਕਿਉਂਕਿ ਇਹ ਜਗ੍ਹਾ ਦੇ ਉੱਤੇ ਜੇ ਬੱਦਲ ਹੈਗਾ ਤਾਂ ਇਹਦੇ ਵਿੱਚ ਜੂਨ ਜੁਲਾਈ ਇਹਨੇ ਮਹੀਨਾ ਨਹੀਂ ਦੇਖਣਾ, ਇੱਥੇ ਬਰਫ਼ ਪੈਣੀ ਪੈਣੀ ਆ। ਇਹ ਸੜਕਾਂ ਬਹੁਤ ਜ਼ਿਆਦਾ ਟੁੱਟੀਆਂ ਹੋਈਆਂ ਨੇ ਅਤੇ ਜਿੱਥੇ ਕਿ ਐਵਰੇਜ ਸਪੀਡ ਆ ਜਿਹੜੀ ਪੰਜ ਸੱਤ ਕਿਲੋਮੀਟਰ ਦੀ ਬਣ ਰਹੀ ਆ ਅਤੇ ਇਹ ਕਾਫੀ ਲੰਮਾ ਸਫ਼ਰ ਆ, ਪਰ ਵੀਡੀਓ 'ਚ ਤੁਹਾਨੂੰ ਇੱਦਾਂ ਲੱਗਦਾ ਕਿ ਇਹ ਦੋ ਮਿੰਟ ਦੇ ਵਿੱਚ ਹੀ ਨਿਕਲ ਜਾਣਾ, ਪਰ ਇਹ ਕਾਫੀ ਲੰਮਾ ਸਫ਼ਰ ਆ। ਅਤੇ ਟਰੱਕ ਦੇ ਪਿੱਛੇ ਪਿੱਛੇ ਚੱਲਦੇ ਹਾਂ ਅਤੇ ਤੁਸੀਂ ਆਪ ਹੀ ਦੇਖ ਲਓ ਵੀ ਟਰੱਕ ਕਿੰਨੇ ਹਲੋਰੇ ਖਾ ਰਿਹਾ ਅਤੇ ਗੱਡੀ ਵੀ ਉਨੇ ਹੀ ਖਾ ਰਹੀ ਆ, ਪਰ ਇਹ ਕੈਮਰਾ ਚੰਗਾ ਹੋਣ ਕਰਕੇ ਸਟੈਬਲਾਈਜੇਸ਼ਨ ਇਹਦੇ ਵਿੱਚ ਹੈਗੀ ਆ, ਇਸ ਕਰਕੇ ਕੈਮਰੇ ਦੇ ਵਿੱਚ ਤੁਹਾਨੂੰ ਝਟਕਾ ਘੱਟ ਮਹਿਸੂਸ ਹੁੰਦਾ। ਅੱਗੇ ਇੱਕ ਮੋਟਰਸਾਈਕਲ ਵਾਲਾ ਜਾਂਦਾ, ਆਪਾਂ ਉਹਦੀ ਗੱਲ ਕਰਦੇ ਹਾਂ। ਉਹ ਵਿਚਾਰਾ ਮਾਤੜ ਬੰਦਾ ਵਾ, ਯੂਪੀ ਤੋਂ ਆਇਆ ਹੋਇਆ, ਯੂਪੀ ਦਾ ਨੰਬਰ ਆ ਉਹਦਾ।
ਅਤੇ ਉਹ ਅੱਗੇ ਜਾ ਰਿਹਾ ਮੋਟਰਸਾਈਕਲ ਵਾਲਾ। ਉਹਨੇ ਮੋਟਰਸਾਈਕਲ ਉਹਦੇ ਕੋਲੇ ਹੈਗਾ ਪਲੈਟੀਨਾ ਮੋਟਰਸਾਈਕਲ ਜਿਹੜਾ ਸੌ ਸੀ ਸੀ ਆ। ਕਹਿੰਦੇ ਹੁੰਦੇ ਆ ਨਾ ਬੰਦੇ ਬੰਦਾ ਇੱਥੋਂ ਕਹਿੰਦਾ ਹੁੰਦਾ ਵੀ ਇਹ ਮੋਟਰਸਾਈਕਲ ਜਾਊਗਾ ਕਿ ਨਹੀਂ ਜਾਊਗਾ। ਅਤੇ ਉਹਨੇ ਸਿਲੰਡਰ ਵੀ ਬੰਨ੍ਹਿਆ ਹੋਇਆ, ਵਿਚਾਰੇ ਕੋਲੇ ਬੈਗ ਬੂਗ ਵੀ ਹੈ ਨਹੀਂ, ਉਹਨੇ ਬੋਰੀ 'ਚ ਹੀ ਆਪਦਾ ਸਮਾਨ ਪਾਇਆ ਹੋਇਆ ਅਤੇ ਉਹਨੇ ਕਿਹਾ ਵੀ ਚਲੋ ਵੀ ਚੱਲੀਏ ਘੁੰਮਣ। ਅਤੇ ਉਹ ਘੁੰਮਣ ਇੱਥੇ ਆ ਗਿਆ ਅਤੇ ਆਪਾਂ ਨੂੰ ਰਸਤੇ ਦੇ ਵਿੱਚ ਕਈ ਵਾਰੀ ਮਿਲਿਆ, ਉਹ ਪਿੱਛੇ ਵੀ ਮਿਲਿਆ ਸੀ। ਅਤੇ ਕਿਉਂਕਿ ਕਈ ਜਗ੍ਹਾ ਦੇ ਉੱਤੇ ਗੱਡੀ ਆ ਜਿਹੜੀ ਉਹ ਘੱਟ ਰਸ਼ ਕਰਕੇ ਜਾਂ ਕਿਸੇ ਕਾਰਨ ਕਰਕੇ ਰੁਕ ਜਾਂਦੀ ਆ ਅਤੇ ਉਹ ਅੱਗੇ ਨਿਕਲ ਜਾਂਦਾ। ਅਤੇ ਆਹ ਜਿਹੜੀ ਸੜਕ ਆ ਇਹ ਬੜੀ ਸੋਹਣੀ ਸੜਕ ਆ। ਇਹ ਕੋਈ ਘੱਟੋ ਘੱਟ ਨਹੀਂ ਤੀਹ ਚਾਲੀ ਕਿਲੋਮੀਟਰ ਇਹ ਸੜਕ ਇਸ ਤਰ੍ਹਾਂ ਦੀ ਆਈ ਆ। ਜੇ ਆਪਾਂ ਹੱਥ ਬਾਹਰ ਕੱਢਦੇ ਹਾਂ ਗੱਡੀ 'ਚੋਂ ਤਾਂ ਫਰੀਜ਼ਿੰਗ ਏਅਰ ਆ, ਜਾਣੀ ਕਿ ਕਹਿ ਲਓ ਵੀ ਬਹੁਤ ਠੰਡੀ ਹਵਾ। ਅਤੇ ਇੱਥੇ ਕੁਝ ਕੁ ਟੈਂਟ ਵੀ ਲਾਏ ਸੀ, ਇੱਕ ਦੋ ਜਗ੍ਹਾ ਇਹੋ ਜਿਹੀਆਂ ਹੈਗੀਆਂ ਨੇ ਜਿੱਥੇ ਟੈਂਟ ਲੱਗੇ ਹੋਏ ਆ, ਪਿੱਛੇ ਨਿਕਲ ਗਏ। ਅਤੇ ਉਹ ਆਪਦੀਆਂ ਸੌਆਂ ਕੀ ਹਜ਼ਾਰਾਂ ਭੇਡਾਂ ਲੈ ਕੇ ਇੱਥੇ ਚਾਰਨ ਆਉਂਦੇ ਆ, ਕਿਉਂਕਿ ਉਤਲੇ ਪਹਾੜਾਂ ਦੇ ਵਿੱਚ ਫਿਰ ਘਾਹ ਨਹੀਂ ਉੱਗਦਾ, ਘੱਟ ਉੱਗਦਾ, ਅਤੇ ਇਹਨਾਂ ਵਿੱਚ ਮਾੜਾ ਮੋੜਾ ਘਾਹ ਹੈਗਾ ਅਤੇ ਉਹ ਆਪਦੀਆਂ ਭੇਡਾਂ ਨੂੰ ਲੈ ਕੇ ਇੱਥੇ ਚਾਰਨ ਆ ਜਾਂਦੇ ਆ। ਅਤੇ ਇਹ ਆਪਣਾ ਹੋ ਗਿਆ ਜੀ ਸਫ਼ਰ। ਅਤੇ ਅੱਗੇ ਚੱਲਦੇ ਹਾਂ, ਨਾਲ ਨਾਲ ਕਰਦੇ ਹਾਂ ਗੱਲਾਂ। ਇਸ ਰਸਤੇ ਦੇ ਉੱਤੇ ਤਿੰਨ ਪਾਸ ਆਉਂਦੇ ਆ। ਪਹਿਲਾ ਸੀਗਾ ਟੰਗਲਾਲਾ, ਫਿਰ ਉਦੋਂ ਬਾਅਦ ਲਾਂਗਚੂਲਾ ਅਤੇ ਇੱਕ ਨਗੀਨ ਅਤੇ ਇੱਕ ਉਦੋਂ ਬਾਅਦ Baralaccha. ਅਤੇ ਇੱਕ ਵੀਡੀਓ ਆਪਾਂ ਬਣਾ ਚੁੱਕੇ ਹਾਂ ਦਾਰਚਾ ਤੋਂ ਲੁਧਿਆਣੇ ਤੱਕ ਦੀ, ਉਹ ਇਸ ਵੀਡੀਓ ਨਾਲ ਜੁੜ ਜੂ। ਜਦ ਤੁਹਾਨੂੰ ਪਤਾ ਕਿ ਇਸ ਜਗ੍ਹਾ 'ਤੇ ਕਿਤੇ ਗੱਡੀ ਦੇ ਵਿੱਚੋਂ ਮਾੜੀ ਧੋੜੀ ਵੀ ਥੋੜ੍ਹੀ ਬਹੁਤ ਵੀ ਜੇ ਆਵਾਜ਼ ਆਉਂਦੀ ਆ ਤਾਂ ਬੰਦੇ ਨੂੰ ਇੱਕ ਤਰ੍ਹਾਂ ਦੀ ਟੈਨਸ਼ਨ ਕ੍ਰੀਏਟ ਹੋ ਜਾਂਦੀ ਆ, ਕਿਉਂਕਿ ਰਸਤੇ ਦੇ ਵਿੱਚ ਨਾ ਤਾਂ ਮਕੈਨਿਕ ਮਿਲਣਾ, ਨਾ ਕੋਈ ਪੈਂਚਰਾਂ ਵਾਲਾ ਮਿਲਣਾ, ਨਾ ਹੀ ਤੁਹਾਡਾ ਮੋਬਾਈਲ ਚੱਲਦਾ, ਨਾ ਹੀ ਤੁਹਾਨੂੰ ਕਿਸੇ ਨੇ ਮਦਦ ਕਰਨੀ ਆ, ਕਿ ਇੱਥੇ ਹੀ ਗੱਡੀ ਖੜ੍ਹਾ ਕੇ ਜਾਣੀ ਪੈਣੀ ਆ। ਕਈ ਤਾਂ ਇੱਦਾਂ ਦੇ ਵੀ ਚਾਂਸ ਹੈਗੇ ਆ ਕਿ ਮੰਨ ਲਓ ਕਿ ਬੰਦੇ ਦੀ ਗੱਡੀ ਦੋ ਲੱਖ ਰੁਪਈਏ ਦੀ ਆ ਐਵਰੇਜ, ਅਤੇ ਪੁਰਾਣੀ ਹੋ ਕੇ ਜਾਣੀ ਕਿ ਕਹਿ ਲਓ ਵੀ ਉੱਦਾਂ ਤਾਂ ਭਾਵੇਂ ਵੀਹ ਲੱਖ ਦੀ ਲਈ ਹੋਈ ਆ ਜਾਂ ਤਾਂ ਤਿੰਨ ਲੱਖ ਦੀ ਲਾ ਲਓ, ਕਿ ਮੰਨ ਲਓ ਗੱਡੀ ਖਰਾਬ ਹੋ ਗਈ, ਜਾਂ ਮੰਨ ਲਓ ਕਿ ਇੱਥੇ ਆਪਾਂ ਉਦਾਹਰਨ ਦਿੰਦਾ ਤੁਹਾਨੂੰ ਕਿ ਇੱਕ ਟਰੱਕ ਡਿੱਗਿਆ ਜਿਹਦੀ ਕੀਮਤ ਚਾਰ ਕੁ ਲੱਖ ਰੁਪਈਆ ਸੀਗੀ। ਹੁਣ ਉਹ ਡਰਾਈਵਰ ਆ ਜਿਹੜਾ ਪਹਿਲਾਂ ਤਾਂ ਕਿਸੇ ਤੋਂ ਲਿਫਟ ਲੈ ਕੇ ਜਾਂ ਮਨਾਲੀ ਵੱਲ ਨੂੰ ਜਾਊਗਾ ਜਾਂ Leh ਵੱਲ ਨੂੰ ਜਾਊਗਾ, ਦੋਨਾਂ 'ਚੋਂ ਜਿਹੜੀ ਚੀਜ਼ ਦੀ ਉਹਨੂੰ ਲਿਫਟ ਪਹਿਲਾਂ ਮਿਲ ਗਈ ਉਹਨੇ ਉੱਧਰ ਨੂੰ ਹੀ ਚਲੇ ਜਾਣਾ। ਫਿਰ ਉੱਥੇ ਜਾ ਕੇ ਗੱਲ ਕਰੂਗਾ ਕਿ ਮੈਨੂੰ ਕ੍ਰੇਨ ਭੇਜ ਦਿਓ ਜਾਂ ਟੋਅ ਵਾਸਤੇ ਕੋਈ ਚੀਜ਼ ਭੇਜ ਦਿਓ, ਅਤੇ ਉਹ ਬੰਦਿਆਂ ਨੇ ਸਿੱਧਾ ਹੀ ਕਹਿਣਾ ਵਾ ਕ੍ਰੇਨ ਆਉਣ ਦਾ ਜੀ ਖਰਚਾ ਜੀ ਲੱਖ ਰੁਪਈਆ ਕ੍ਰੇਨ ਆਉਣ ਦਾ ਖਰਚਾ ਜਾਂ ਸੱਤਰ ਹਜ਼ਾਰ ਆਉਣ ਦਾ ਖਰਚਾ, ਇਵੇਂ ਹੀ ਟੋਅ ਕਰਨ ਵਾਸਤੇ ਟਰੱਕ ਦਾ ਖਰਚਾ, ਅਤੇ ਉਹ ਵੀ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਉੱਥੇ ਪਹੁੰਚਣਾ ਵਾ ਬੰਦੇ ਨੇ। ਅਤੇ ਕਈ ਟਰੱਕ ਤਾਂ ਇੱਦਾਂ ਦੇ ਹੀ ਆ ਜਾਂ ਗੱਡੀਆਂ ਇੱਦਾਂ ਦੀਆਂ ਹੀ ਆ ਜਿਹੜੀਆਂ ਉੱਥੋਂ ਕੋਈ ਲੈਣ ਹੀ ਨਹੀਂ ਆਇਆ, ਉੱਥੇ ਖੜ੍ਹਾਤੀਆਂ। ਹਾਂ, ਕੋਈ ਰਸਤਾ ਰਾਹਗੀਰ ਲੰਘਿਆ ਜਾਂਦਾ, ਉਹਨੂੰ ਉਹਦੇ ਟਾਇਰ ਚੰਗੇ ਲੱਗੇ, ਉਹ ਟਾਇਰ ਲਾਹ ਕੇ ਲੈ ਗਿਆ। ਕੋਈ ਰਾਹਗੀਰ ਉਹਨੂੰ ਕੁਛ ਲੱਗਿਆ ਕਿ ਉਹ ਲੈ ਕੇ ਕੋਈ ਹੋਰ ਚੀਜ਼ ਲਾਹ ਕੇ ਲੈ ਗਿਆ। ਇੱਦਾਂ ਇੱਥੇ ਰਸਤੇ ਦੇ ਵਿੱਚ ਆਹ ਬਲਾਸਟ ਹੋਏ ਸੀਗੇ, ਥੋੜ੍ਹੀ ਦੇਰ ਪਹਿਲਾਂ ਹੀ ਬਲਾਸਟ ਹੋਏ ਸੀਗੇ ਅਤੇ ਸਾਨੂੰ ਆਵਾਜ਼ਾਂ ਵੀ ਸੁਣੀਆਂ ਸੀ, ਪਰ ਆਹ ਸੜਕ 'ਤੇ ਨਹੀਂ ਹੋਏ ਜਾਂ ਹੋਏ ਅਲੱਗ ਚੀਜ਼ ਆ। ਅਤੇ ਇਹ ਆਵਾਜ਼ਾਂ ਸੁਣਦੀਆਂ ਨੇ, ਇੱਥੇ ਬਿਲਕੁਲ ਹੀ ਪੱਥਰ ਆ, ਇਹ ਟਾਇਰ ਵੀ ਪਾੜ ਸਕਦੇ ਆ। ਆਹ ਉਹੀ ਬੰਦਾ ਮੋਟਰਸਾਈਕਲ ਵਾਲਾ ਜਿਹਨੇ ਵਿਚਾਰੇ ਨੇ ਸਿਲੰਡਰ ਵੀ ਨਾਲ ਬੰਨ੍ਹਿਆ ਅਤੇ ਬੋਰੀ 'ਚ ਹੀ ਉਹਨੇ ਕੱਪੜੇ ਪਾਏ ਹੋਏ ਆ, ਅਤੇ ਇਹ ਮੋਟਰਸਾਈਕਲ ਵੀ ਪਲੈਟੀਨਾ ਵਾ, ਪਤਾ ਨਹੀਂ ਕਿਹੜਾ ਮੋਟਰਸਾਈਕਲ ਆ, ਹੈਗਾ ਹੰਡਰਡ ਸੀ ਸੀ ਮੋਟਰਸਾਈਕਲ ਆ। ਅਤੇ ਇੱਥੇ ਆ ਕੇ ਥਾਰ ਗੱਡੀਆਂ ਦੀ ਵੀ ਬੱਸ ਹੋ ਜਾਂਦੀ ਆ, ਕਿਉਂਕਿ ਇਸ ਜਗ੍ਹਾ 'ਤੇ ਆਕਸੀਜਨ ਘੱਟ ਹੋਣ ਕਰਕੇ ਇਹਨਾਂ 'ਚ ਯੂਰੀਆ ਵੀ ਪੈਂਦਾ, ਹੋ ਸਕਦਾ ਕਿ ਕੋਈ ਗੱਡੀਆਂ ਜਾਣੀ ਕਿ ਘੱਟ ਆਕਸੀਜਨ ਕਰਕੇ ਖੜ੍ਹ ਜਾਣ। ਇੱਥੇ ਹੋ ਰਿਹਾ ਸੀ ਬਲਾਸਟ, ਸਾਨੂੰ ਆਵਾਜ਼ ਆਈ, ਅਸੀਂ ਕਿਹਾ ਵੀ ਕਿਤੇ ਸ਼ਾਇਦ ਕੋਈ ਏਅਰ ਫੋਰਸ ਜਾਂ ਦੂਜੀ ਫੋਰਸ ਉਹ ਕੀ ਕਹਿੰਦੇ ਹੁੰਦੇ ਆ ਪ੍ਰੈਕਟਿਸ ਕਰਦੇ ਹੋਣੇ ਆ, ਅਤੇ ਇੱਥੇ ਬਲਾਸਟ ਹੋਇਆ ਜਿਹਦਾ ਦੂਰ ਤੱਕ ਸੱਤ ਅੱਠ ਕਿਲੋਮੀਟਰ ਤੱਕ ਆਵਾਜ਼ ਸੁਣੀ। ਅਤੇ ਇੱਦਾਂ ਦੇ ਇੱਥੇ ਰਸਤੇ ਹੈਗੇ ਆ, ਅਤੇ ਜੇ ਮੀਂਹ ਹਨੇਰੀ ਆ ਜਾਵੇ ਜਾਂ ਕਹਿ ਲਓ ਵੀ ਉੱਤੋਂ ਪੱਥਰ ਡਿੱਗ ਪਵੇ ਤਾਂ ਇੱਥੇ ਜਦੋਂ ਤੱਕ ਕ੍ਰੇਨ ਨਹੀਂ ਆਉਂਦੀ ਉਦੋਂ ਤੱਕ ਬੰਦਾ ਫਿਰ ਇੱਥੇ ਫਸ ਗਿਆ। ਇੱਦਾਂ ਦੇ ਜਿਹੜੀ ਰੋਡ ਆ, ਜਾਣੀ ਕਿ ਕਹਿ ਲਓ ਆਫ ਰੋਡ ਕਹਿ ਲਓ, ਇਹ ਵੀ ਤੀਹ ਚਾਲੀ ਕਿਲੋਮੀਟਰ, ਕਦੇ ਵੀਹ ਕਿਲੋਮੀਟਰ ਦੀ, ਕਦੇ ਦਸ ਕਿਲੋਮੀਟਰ ਦੀ, ਇਹ ਵੀ ਜਿਹੜੀਆਂ ਨੇ ਆਉਂਦੀਆਂ ਨੇ। ਤਰ੍ਹਾਂ ਤਰ੍ਹਾਂ ਦੇ ਇੱਥੇ ਪਹਾੜ ਆ, ਕੋਈ ਪਹਾੜ ਆ ਜਿਹੜਾ ਆਹ ਦੇਖ ਲਓ ਪਹਾੜਾਂ ਦੇ ਉੱਤੇ ਬਰਫ਼ ਪਈ ਹੋਈ ਆ, ਕਈ ਪਹਾੜ ਇੱਦਾਂ ਦੇ ਵੀ ਆ। ਆਹ ਆ ਗਿਆ ਜੀ ਆਪਣਾ ਲਚੂੰਗਲਾ ਪਾਸ, ਇਹਦੀ ਹਾਈਟ ਹੈਗੀ ਸੋਲਾਂ ਹਜ਼ਾਰ ਛੇ ਸੌ ਸੋਲਾਂ ਫੁੱਟ। ਮਤਲਬ ਕਹਿ ਲਓ ਵੀ ਜਿਹੜਾ ਲੁਧਿਆਣਾ ਵਾ ਇਹ ਦੋ ਕੁ ਸੌ ਫੁੱਟ ਉੱਚਾ ਵਾ ਧਰਤੀ ਤੋਂ, ਉਹਦੇ ਤੋਂ ਸਮੁੰਦਰ ਤਲ ਤੋਂ, ਅਤੇ ਇਹ ਸੋਲਾਂ ਹਜ਼ਾਰ ਫੁੱਟ। ਮੰਨ ਲਓ ਇੱਥੇ ਗੱਡੀ ਖਰਾਬ ਹੋ ਗਈ ਬੰਦੇ ਦੀ, ਗੱਡੀ 'ਚ ਹੀਟਰ ਨਹੀਂ ਚੱਲਣਾ ਅਤੇ ਕੋਈ ਰਸਤੇ ਵਾਲਾ ਲਾਂਘੇ ਵਾਲਾ ਵੀ ਨਹੀਂ ਆਇਆ, ਤਾਂ ਬੰਦਾ ਕੀ ਕਰੂਗਾ? ਹੋ ਸਕਦਾ ਕਿ ਉਹਦੀ ਮੌਤ ਹੋ ਜਾਵੇ, ਕਿਉਂਕਿ ਇੱਥੇ ਲੱਕੜਾਂ ਵੀ ਨਹੀਂ ਮਿਲਣੀਆਂ ਜਿਨ੍ਹਾਂ ਨੂੰ ਉਹ ਬਾਲ ਕੇ ਆਪਣੀ ਕਹਿ ਲਓ ਵੀ ਗਰਮੀ ਪੈਦਾ ਕਰ ਸਕੇ। ਹਾਂ, ਇੱਥੇ ਦੀ ਇੱਕ ਗੱਲ ਦੱਸਦਾ ਤੁਹਾਨੂੰ, ਇੱਥੇ ਇੱਕ ਟਰੱਕ ਡਰਾਈਵਰ ਅਤੇ ਉਹਦਾ ਕਲੀਨਰ, ਇੱਦਾਂ ਹੀ ਟਰੱਕ ਖਰਾਬ ਹੋ ਗਿਆ। ਟਰੱਕ ਡਰਾਈਵਰ ਕਲੀਨਰ ਨੂੰ ਕਹਿੰਦਾ ਵੀ ਤੂੰ ਇੱਦਾਂ ਕਰ ਵੀ ਇੱਥੇ ਰੁਕ, ਮੈਂ ਕਿਤੋਂ ਮਦਦ ਲੈ ਕੇ ਆਉਣਾ।
ਆਹ ਹੈਗਾ ਜੀ ਬਹੁਤ ਡੂੰਘਾ ਚੋਅ। ਤੁਹਾਨੂੰ ਚੋਆਂ ਦੀ ਵੀ ਗੱਲ ਕੀਤੀ ਸੀ ਕਿ ਇੱਥੇ ਕਾਫੀ ਡੂੰਘੇ ਡੂੰਘੇ ਹੈਗੇ ਆ, ਗੱਡੀਆਂ ਥੱਲੇ ਲੱਗਦੀਆਂ ਨੇ ਜੇ ਗਰਾਊਂਡ ਕਲੀਅਰੈਂਸ ਘੱਟ ਆ। ਅਤੇ ਉਹ ਟਰੱਕ ਡਰਾਈਵਰ ਮਦਦ ਲੈਣ ਲਈ ਚਲਾ ਗਿਆ ਅਤੇ ਪਿੱਛੇ ਜਿਹੜਾ ਕਲੀਨਰ ਸੀ ਉਹ ਪਾਣੀ ਪੱਖੋਂ, ਕਿਉਂਕਿ ਇੱਥੇ ਪਾਣੀ ਵੀ ਹੈ ਨਹੀਂ, ਜੇ ਪਾਣੀ ਮੰਨ ਲਓ ਲੈਣ ਜਾਣਾ ਵੀ ਆ ਪਤਾ ਨਹੀਂ ਕਿੰਨੀ ਦੂਰ ਹੋਊਗਾ ਪਾਣੀ, ਅਤੇ ਖਾਣੇ ਪੱਖੋਂ ਅਤੇ ਠੰਡ ਦੇ ਕਰਕੇ ਉਹਦੀ ਹੋ ਗਈ ਡੈਥ। ਜਿਹੜੀ ਜਗ੍ਹਾ 'ਤੇ ਉਹ ਡੈਥ ਹੋਈ ਸੀਗੀ ਅਤੇ ਉੱਥੇ ਉਹ ਦੋ ਤਿੰਨ ਦਿਨਾਂ ਬਾਅਦ ਮਦਦ ਲੈ ਕੇ ਪਹੁੰਚਿਆ ਜਿਹੜਾ ਟਰੱਕ ਡਰਾਈਵਰ ਸੀਗਾ। ਅਤੇ ਜਦ ਨੂੰ ਉਹਨੇ ਦੇਖਿਆ ਕਿ ਮੇਰਾ ਜਿਹੜਾ ਕਲੀਨਰ ਆ ਉਹਦੀ ਡੈਥ ਹੋ ਚੁੱਕੀ ਆ, ਤਾਂ ਉਸ ਜਗ੍ਹਾ ਦੇ ਉੱਤੇ ਕਿਸੇ ਨਾ ਕਿਸੇ ਬਹਾਨੇ ਟਰੱਕਾਂ ਵਾਲਿਆਂ ਨੂੰ ਅੱਜ ਵੀ ਉਹ ਬੰਦਾ ਦਿਸਦਾ ਅਤੇ ਕਿਸੇ ਨਾ ਕਿਸੇ ਬਹਾਨੇ ਪਾਣੀ ਮੰਗਦਾ ਉਹ। ਅਤੇ ਉਹਦੀ ਜਗ੍ਹਾ ਹੈਗੀ ਆ ਜਿੱਥੇ ਬਣੀ ਹੋਈ, ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਪਾਣੀ ਦੀਆਂ ਬੋਤਲਾਂ ਪਈਆਂ। ਲੋਕ ਉੱਥੇ ਪਾਣੀ ਡੋਲ੍ਹ ਕੇ ਜਾਂਦੇ ਆ ਕਿ ਉਹ ਆਤਮਾ ਜਿਹੜੀ ਆ ਉਹ ਭਟਕੇ ਨਾ। ਅਤੇ ਸਾਨੂੰ ਇਹ ਗੱਲ ਦਾ ਪਤਾ ਨਹੀਂ ਸੀ। ਅਸੀਂ ਰਸਤੇ ਦੇ ਵਿੱਚ ਆ ਰਹੇ, ਸਾਨੂੰ ਵੀ ਕਿਸੇ ਦੋ ਮਜ਼ਦੂਰ ਸੀ, ਉਹਨਾਂ ਨੇ ਰੋਕਿਆ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ? ਉਹ ਕਹਿੰਦੇ ਸਰਦਾਰ ਜੀ ਪਾਣੀ ਪੀਣਾ। ਮੈਂ ਕਿਹਾ ਵੀ ਸਾਡੇ ਕੋਲ ਇੱਕ ਦਰਿਆ ਦਾ ਪਾਣੀ ਦੀ ਬੋਤਲ ਭਰੀ ਹੋਈ ਆ, ਇੱਕ ਸਾਡੇ ਕੋਲ ਆਹ ਵਾ, ਤੁਸੀਂ ਇੱਦਾਂ ਕਰੋ ਵੀ ਆਹ ਦਰਿਆ ਵਾਲੇ ਪਾਣੀ ਦੀ ਤੁਸੀਂ ਲੈ ਲਓ, ਇੱਕ ਸਾਡੇ ਕੋਲ ਹੈਗੀ ਆ, ਸਾਨੂੰ ਵੀ ਲੋੜ ਪੈ ਸਕਦੀ ਆ। ਅਤੇ ਜਦੋਂ ਇਹ ਸਫ਼ਰ ਕੱਢਦੇ ਪਏ ਸੀ ਅਤੇ ਰਸਤੇ ਦੇ ਵਿੱਚ ਲੱਖਾਂ ਬੋਤਲਾਂ ਪਈਆਂ ਸੀਗੀਆਂ, ਇੱਕ ਜਗ੍ਹਾ ਆਊਗੀ ਮੈਂ ਤੁਹਾਨੂੰ ਦਿਖਾਉਣਾ, ਅਤੇ ਉਸ ਜਗ੍ਹਾ ਦੇ ਉੱਤੇ ਇਹ ਹੈਗੇ ਜੀ ਬੀ ਆਰ ਓ ਵਾਲੇ ਬੰਦੇ ਜਿਹੜੇ ਰੋਡ ਬਣਾਉਂਦੇ ਆ। ਆਹ ਹੈਗਾ ਜੀ nakeel pass, ਜਿਹੜਾ ਸੋਲਾਂ ਹਜ਼ਾਰ ਪੰਜ ਸੌ ਕੁਛ ਫੁੱਟ ਉੱਚਾ ਵਾ ਇਹ, ਅਤੇ ਇੱਥੇ ਵੀ ਜਾਣੀ ਕਿ ਬਰਫ਼ ਹੀ ਪੈਂਦੀ ਆ, ਮੀਂਹ ਮੂੰਹ ਨਹੀਂ ਪੈਂਦਾ ਇੱਥੇ। ਅਤੇ ਆਪਾਂ ਗੱਲ ਕਰਦੇ ਸੀਗੇ ਵੀ ਸਾਡੇ ਤੋਂ ਵੀ ਪਾਣੀ ਮੰਗਿਆ ਉਹਨਾਂ ਨੇ ਅਤੇ ਅਸੀਂ ਪਾਣੀ ਦਿੱਤਾ ਉਹਨਾਂ ਨੂੰ, ਅਤੇ ਉਦੋਂ ਬਾਅਦ ਸਾਨੂੰ ਇਹ ਗੱਲ ਦਾ ਪਤਾ ਨਹੀਂ ਸੀ। ਅਤੇ ਜਦੋਂ ਅਸੀਂ ਦੇਖਿਆ ਵੀ ਇੱਥੇ ਬੋਤਲਾਂ ਬਹੁਤ ਪਈਆਂ ਅੱਗੇ ਇੱਕ ਰਸਤੇ ਦੇ ਵਿੱਚ, ਅਤੇ ਵੀ ਬੋਤਲਾਂ ਪਈਆਂ ਨੇ, ਸਾਨੂੰ ਕਿਸੇ ਨੇ ਦੱਸਿਆ ਵੀ ਉੱਥੇ ਬੋਤਲਾਂ ਪਈਆਂ ਨੇ ਵੀ ਉਹ ਦੇਖਿਓ। ਚਲੋ ਆਪਾਂ ਵੀ ਦੇਖਦੇ ਹਾਂ ਉਹ ਕਿੱਥੇ ਬੋਤਲਾਂ ਪਈਆਂ। ਇੱਕ ਆਹ ਵੀ ਗੱਡੀ ਖਰਾਬ ਆ, ਦੇਖੋ ਟਾਟਾ ਦੀ ਗੱਡੀ ਆ, ਰਾਜਸਥਾਨ ਦੀ ਗੱਡੀ ਆ, ਅਤੇ ਇਹ ਵੀ ਇੰਨੀ ਦੂਰ ਆਏ ਹੋਏ ਆ, ਇਹਨਾਂ ਦੀ ਵੀ ਗੱਡੀ ਖਰਾਬ ਆ ਅਤੇ ਬੋਨਟ ਤਾਂਹ ਨੂੰ ਚੱਕ ਕੇ ਇਹ ਵੀ ਕਿਤੇ ਚਲੇ ਗਏ। ਅਤੇ ਕਿਉਂਕਿ ਇੱਥੇ ਜਾਣ 'ਚ ਹੀ ਫਾਇਦਾ ਵਾ, ਕਿਉਂਕਿ ਇੱਥੇ ਜੇ ਰਾਤ ਇਹ ਰਹਿ ਪੈਣ ਤਾਂ ਹੋ ਸਕਦਾ ਕਿ ਰਾਤ ਨੂੰ ਠੰਡ 'ਚ ਆਕੜ ਕੇ ਮਰ ਜਾਣ, ਕਿਉਂਕਿ ਮਦਦ ਲੈਣ ਵਾਸਤੇ ਕਿਤੇ ਨਾ ਕਿਤੇ ਤਾਂ ਜਾਣਾ ਹੀ ਪੈਣਾ, ਤਾਂ ਹੀ ਗੱਡੀ ਠੀਕ ਹੋਊਗੀ ਜਾਂ ਟੋਅ ਹੋਊਗੀ। ਜੇ ਮੰਨ ਲਓ ਇੱਥੋਂ ਟੋਅ ਵੀ ਕਰਨੀ ਆ ਗੱਡੀ ਨਾ, ਕਿਉਂਕਿ ਮਕੈਨਿਕ ਨੇ ਆ ਕੇ ਇੱਥੇ ਠੀਕ ਤਾਂ ਕਰਨੀ ਨਹੀਂ, ਇੰਨਾ ਵਧੀਆ ਮਕੈਨਿਕ ਇੱਥੇ ਨੇੜੇ ਤੇੜੇ ਹੈ ਹੀ ਨਹੀਂ, ਤਾਂ ਟੋਅ ਕਰਨ ਵਾਸਤੇ ਵੀ ਘੱਟੋ ਘੱਟ ਨਹੀਂ ਪੰਜਾਹ ਹਜ਼ਾਰ ਰੁਪਈਆ ਬੰਦੇ ਦੀ ਜੇਬ 'ਚ ਹੋਣਾ ਚਾਹੀਦਾ। ਜੇ ਗੱਡੀ ਖਰਾਬ ਹੋ ਗਈ ਤਾਂ ਪੰਜਾਹ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਆ ਦੇ ਕੇ ਉਹ ਆਪਣੀ ਗੱਡੀ ਵਾਪਸ ਮੰਗਵਾ ਸਕਦਾ, ਅਤੇ ਉਹ ਵੀ ਕਈ ਦਿਨਾਂ ਬਾਅਦ ਆਊਗੀ।
ਕਿਉਂਕਿ ਜਿਹੜਾ ਵੀ ਬੰਦਾ ਉਹਨੂੰ ਲੈਣ ਜਾਊਗਾ ਉਹ ਕਈ ਦਿਨਾਂ ਬਾਅਦ ਆਊਗਾ। ਆਹ ਵੀ ਇੱਕ ਗੱਡੀ ਆ, ਦੇਖੋ ਚੜ੍ਹ ਨਹੀਂ ਰਹੀ, ਬੱਸ ਹੋਈ ਪਈ ਆ ਇਹਦੀ ਵੀ ਗੱਡੀ ਦੀ, ਕਿਉਂਕਿ ਇੱਥੇ ਚੜ੍ਹਾਈਆਂ ਹੀ ਬਹੁਤ ਜ਼ਿਆਦਾ ਆ। ਇੱਥੇ ਹੀ ਆਹ ਦੇਖੋ ਬੋਤਲਾਂ ਆ ਗਈਆਂ ਉਹੀ ਜਿਹੜੀਆਂ ਮੈਂ ਤੁਹਾਨੂੰ ਗੱਲ ਕਰਦਾ ਸੀ। ਇੱਥੇ ਲੋਕ ਫਿਰ ਬੋਤਲਾਂ ਪਾਣੀ ਦੀਆਂ ਇੱਦਾਂ ਸਿੱਟ ਜਾਂਦੇ ਆ, ਡੋਲ੍ਹ ਕੇ ਸਿੱਟ ਜਾਂਦੇ ਆ ਅਤੇ ਇੱਥੇ ਕੂੜੇ ਦਾ ਢੇਰ ਲੱਗ ਗਿਆ। ਅਤੇ ਇਹ ਆਤਮਾ ਜਿਹੜੀ ਆ, ਇਹ ਕਹਿੰਦੇ ਵੀ ਮਿਲਦੇ ਵੀ ਸਭ, ਹਰ ਬੰਦੇ ਨੂੰ ਇਹ ਹੁੰਦਾ ਕਿ ਸਾਨੂੰ ਨਾ ਮਿਲ ਜਾਵੇ। ਅਤੇ ਬੋਤਲਾਂ ਜਿਹੜੀਆਂ ਇੱਥੇ ਖਾਲੀ ਸਿੱਟੀਆਂ ਹੋਈਆਂ ਨੇ, ਅਤੇ ਮੈਂ ਤਾਂ ਇਹੀ ਦਰਖਾਸਤ ਕਰਦਾ ਵੀ ਇੱਥੇ ਪਾਣੀ ਡੋਲ੍ਹ ਜਿਆ ਕਰੋ ਜਾਂ ਕਿਸੇ ਚੀਜ਼ ਦੇ ਵਿੱਚ ਰੱਖ ਦਿਆ ਕਰੋ ਪਾਣੀ, ਵੀ ਮੰਨ ਲਓ ਇੱਕ ਟੱਬ ਪਿਆ ਉਹਦੇ 'ਚ ਹੀ ਪਾਣੀ ਪਾ ਤਾ ਆਪਦਾ। ਅਤੇ ਇਹ ਜਿਹੜੀਆਂ ਬੋਤਲਾਂ ਨੇ, ਇੱਥੋਂ ਬੋਤਲਾਂ ਨਾ ਇਹ ਗਲਣਾ ਪਲਾਸਟਿਕ ਅਤੇ ਨਾ ਇਹ ਇਹਨੂੰ ਕਿਸੇ ਨੇ ਚੱਕਣਾ ਵਾ, ਇਸ ਕਰਕੇ ਇਹ ਬੋਤਲਾਂ ਦਾ ਇੱਥੇ ਬਹੁਤ ਵੱਡਾ ਇੱਕ ਢੇਰ ਬਣ ਗਿਆ। ਇਹ ਇੱਥੇ ਦੀ ਕਹਾਣੀ ਆ। ਅਤੇ ਹੁਣ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਇਸ ਵੀਡੀਓ ਦਾ ਜਿਹੜਾ ਅਗਲਾ ਪੋਰਸ਼ਨ ਆ ਉਹ ਆਪਾਂ ਪਾਤਾ। ਸਾਹਮਣੇ ਇੱਕ Baralaccha pass ਆਉਣਾ ਵਾ, Baralaccha pass ਦੀ ਆਪਾਂ ਅਲੱਗ ਵੀਡੀਓ ਤੁਹਾਨੂੰ ਦਿਖਾਵਾਂਗੇ। ਅਤੇ ਹਜੇ ਤੱਕ ਵੀ ਜੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ। ਅਤੇ ਸਾਹਮਣੇ Baralaccha pass ਆ, ਉੱਥੋਂ ਤੋਂ ਆਪਣੀ ਦੂਸਰੀ ਵੀਡੀਓ ਅਲੱਗ ਬਣ ਕੇ ਆਊਗੀ। ਅਤੇ ਇਹ ਉਦੋਂ ਬਾਅਦ ਤਾਂ ਤਕਰੀਬਨ ਆਬਾਦੀ ਸ਼ੁਰੂ ਹੋ ਜਾਂਦੀ ਆ Baralaccha pass ਤੋਂ ਬਾਅਦ। ਅਤੇ ਉਦੋਂ ਬਾਅਦ ਵਾਲੀ ਜਿਹੜੀ ਵੀਡੀਓ ਆ ਉਹ ਆਪਾਂ ਪਾ ਚੁੱਕੇ ਹਾਂ ਦਾਰਚਾ ਤੋਂ ਲੁਧਿਆਣੇ ਦੇ ਸਫ਼ਰ ਦੀ। ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਸਬਸਕ੍ਰਾਈਬ ਕਰਿਓ ਅਤੇ ਇਸ ਚੈਨਲ ਨੂੰ ਜੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰਿਓ। ਦਿਓ ਜੀ ਇਜਾਜ਼ਤ, ਧੰਨਵਾਦ ਵੀਡੀਓ ਦੇਖਣ ਵਾਸਤੇ ਅਤੇ ਪਿਆਰ ਦੇਣ ਵਾਸਤੇ। ਮਿਲਦੇ ਹਾਂ ਛੇਤੀ ਅਤੇ ਕਰਦੇ ਹਾਂ ਨਵੀਆਂ ਗੱਲਾਂ। ਧੰਨਵਾਦ।